ਨੋਟ ਕਰਿਓ ਜੀ, ਕਾਂ ਤੇ ਕੋਇਲ ਦੋਵਾਂ ਦਾ ਰੰਗ ਕਾਲਾ ਆ। ਕਾਂ ਵੇਖੋ ਬੋਲਦਾ ਹੋਵੇ ਨਾ, ਉਹਨੂੰ ਹਰ ਕੋਈ ਉਡਾਉਂਦਾ ਆ। ਤੇ ਕੋਇਲ ਬੋਲਦੀ ਹੋਵੇ ਨਾ, ਤੇ ਕੋਇਲ ਦੇ ਨਾਲ ਨਾਲ ਬੱਚੇ ਬੋਲਦੇ ਨੇ। ਕਈ ਵਾਰ ਕਈ ਸਿਆਣੇ ਵੀ ਬੋਲਣ ਲੱਗ ਪੈਂਦੇ ਨੇ। ਕਿਉਂ? ਕਿਉਂਕਿ ਕਾਂ ਦੇ ਕੰਮ ਚੰਗੇ ਨਹੀਂ। ਕਾਂ ਦੇ ਕੰਮ ਚੰਗੇ ਨਹੀਂ, ਉਹਦਾ ਖਾਣਾ ਚੰਗਾ ਨਹੀਂ। ਤੇ ਕੋਇਲ ਦੀ ਬੋਲੀ ਵੀ ਚੰਗੀ ਹੈ, ਉਹਦੇ ਕੰਮ ਵੀ ਚੰਗੇ ਨੇ। ਉਹ ਬੋਲੀ ਕਰਕੇ ਤੇ ਉਹਦੇ ਕੰਮਾਂ ਕਰਕੇ ਵੇਖੋ ਉਹਨੂੰ, ਉਹਦੇ ਨਾਲ ਨਾਲ ਵੇਖੋ ਬੱਚੇ ਬੋਲਣ ਲੱਗ ਪੈਂਦੇ ਨੇ। ਕੋਇਲ ਆਪਣੇ ਬੱਚਿਆਂ ਨੂੰ ਕਦੀ ਆਪ ਨਹੀਂ ਪਾਲਦੀ। ਉਹ ਆਪਣੇ ਆਂਡੇ ਜਿਹੜੇ ਆ ਨਾ ਜੀ, ਉਹ ਕਾਂ ਦੇ ਆਲ੍ਹਣੇ ਦੇ ਵਿੱਚ ਦੇ ਕੇ ਆਉਂਦੀ ਹੈ। ਤੇ ਕਾਂ ਦੇ ਆਂਡਿਆਂ ਨੂੰ ਉਹ ਥੱਲੇ ਸੁੱਟ ਦਿੰਦੀ ਹੈ, ਜਿੰਨੇ ਕੁ ਆਪਣੇ ਦਿੰਦੀ ਹੈ। ਉਹ ਜਦੋਂ ਉਹਦੇ ਬੱਚੇ, ਆਪ ਦੇਖਦੀ ਰਹਿੰਦੀ ਹੈ ਰੋਜ਼ਾਨਾ ਹੀ, ਉਹ ਜਦੋਂ ਉਹਦੇ ਬੱਚੇ ਨਿਕਲਦੇ ਨੇ ਆਂਡਿਆਂ ਦੇ ਵਿੱਚੋਂ, ਕਾਂ ਦੇ ਬੱਚੇ ਤੇ ਜਨਮ ਵੇਲੇ ਤੋਂ ਹੀ ਕਾਂ, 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 ਕਾਂ ਬੋਲਣਾ ਸ਼ੁਰੂ ਕਰ ਦਿੰਦੇ ਨੇ, ਪਰ ਕੋਇਲ ਦੇ ਬੱਚੇ ਬੋਲਦੇ ਨਹੀਂ। ਕੋਇਲ ਦੇ ਬੱਚੇ ਨਹੀਂ ਬੋਲਦੇ। ਕਾਂ ਨੇ ਵੇਖੋ ਨਾ ਬੋਲਣਾ ਸਿਖਾਤਾ ਆਪਣੇ ਬੱਚਿਆਂ ਨੂੰ, ਬੋਲਦੇ ਨੇ, ਪਰ ਕੋਇਲ ਦੇ ਬੱਚੇ ਨਹੀਂ ਬੋਲਦੇ। ਪਰ ਰੋਜ਼ਾਨਾ ਕੋਇਲ ਦੇਖਦੀ ਰਹਿੰਦੀ ਹੈ ਦਰਖਤ ਦੇ ਉੱਤੇ, ਲਾਗੇ ਦਰਖਤ ਦੇ ਉੱਤੇ ਬੈਠ ਕੇ। ਤੇ ਜਦੋਂ ਉਹ ਦੇਖਦੀ ਹੈ ਨਾ ਕੋਇਲ ਵੀ ਇਹ ਮੇਰੇ ਬੱਚੇ ਜਵਾਨ ਹੋ ਗਏ ਨੇ, ਇਹਨਾਂ ਦੇ ਖੰਭਾਂ 'ਚ ਉੱਡਣ ਦੀ ਤਾਕਤ ਆ ਗਈ ਹੈ, ਉਹ ਫਿਰ ਨਜ਼ਦੀਕ ਹੀ ਦਰਖਤ ਦੇ ਉੱਤੇ ਬਹਿ ਕੇ ਜਾਂ ਉਸੇ ਦਰਖਤ ਦੇ ਉੱਤੇ ਬਹਿ ਕੇ ਰੋਜ਼ਾਨਾ ਫਿਰ ਬੋਲਣਾ ਸ਼ੁਰੂ ਕਰ ਦਿੰਦੀ ਹੈ। ਫਿਰ ਕੋਇਲ ਦੇ ਬੱਚੇ ਉਸੇ ਤਰ੍ਹਾਂ ਦੀ ਬੋਲੀ ਬੋਲਦੇ ਨੇ ਜਿਸ ਤਰ੍ਹਾਂ ਦੀ ਉਹਦੀ ਮਾਂ ਬੋਲਦੀ ਹੈ। ਫਿਰ ਜਦੋਂ ਉਹ ਵੇਖਦੇ ਨੇ ਨਾ ਵੀ ਆਹ ਤੇ ਸਾਡੇ ਵਰਗੀ ਤੇ ਉਹ ਹੈ, ਉਹ ਮੇਰੀ ਮਾਂ ਆ, ਇਸੇ ਤਰ੍ਹਾਂ ਉਹ ਕੋਇਲ ਦੇ ਮਗਰ ਮਗਰ ਬੱਚੇ ਉੱਡ ਤੁਰਦੇ ਨੇ। ਤੇ ਕਾਂ ਇਸੇ ਕਰਕੇ ਆਪ ਜੀ ਨੇ ਵੇਖਿਆ ਹੋਵੇਗਾ, ਕੋਇਲ ਦੇ ਮਗਰ ਬੜਾ ਭੱਜਦਾ ਹੈ। ਉਹ ਕਾਂ ਸਮਝਦਾ ਵੀ ਮੇਰੇ ਬੱਚਿਆਂ ਨੂੰ ਇਹ ਲੈ ਕੇ ਚਲੇ ਗਈ। ਉਹ ਇਸ ਕਰਕੇ ਕਾਂ ਹਮੇਸ਼ਾ ਕੋਇਲ ਦੇ ਮਗਰ ਭੱਜਦਾ ਰਹਿੰਦਾ ਵੀ ਮੇਰੇ ਬੱਚਿਆਂ ਨੂੰ ਲੈ ਗਈ ਕੋਇਲ। ਇੱਥੇ ਇੱਕ ਚੀਜ਼ ਨੋਟ ਕਰਿਓ, ਕੋਇਲ ਦੇ ਬੱਚਿਆਂ ਨੇ ਕਾਂ ਦੀ ਸੰਗਤ ਵੀ ਕੀਤੀ, ਪਰ ਕਾਂ ਦੇ ਔਗਣ ਨਹੀਂ ਲਏ। ਕਾਂ ਦੀ ਬੋਲੀ, ਕਾਂ ਦੇ ਕੰਮਾਂ ਨੂੰ ਨਹੀਂ ਉਹਨੇ ਵੇਖੋ ਜਿਹੜਾ ਲੈਣਾ ਕੀਤਾ। ਇਸੇ ਤਰ੍ਹਾਂ ਹੀ ਬਾਣੀ ਕਹਿੰਦੀ, ਕਹਿੰਦੇ ਉਹ ਭਲਿਆ।